ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਦੇਖਦੇ ਤੁਹਾਡੇ ਵੱਲੋਂ ਕਾਲੇ ਕੀਤੇ ਜਾ ਰਿਹਾ ਹੈ ਜਾਣਕਾਰੀ ਦਿੱਤੀ ਜਾਵੇਗੀ ਅ ਦੇਖੋ ਪੰਜਾਬ ਜਿਹੜਾ ਹੁਣ ਪੂਰਾ ਹੜਾ ਨਾਲ ਪ੍ਰਭਾਵਿਤ ਹੈ ਔਰ ਸਾਰੀਆਂ ਐਨ ਜੀਓਜ਼ ਹਰ ਕੋਈ ਆਪਣੇ ਵੱਲੋਂ ਕਿਤੇ ਨਾ ਕਿਤੇ ਉਪਰਾਲਾ ਕਰੇ ਜਿੰਨੇ ਜੋਗਾ ਹੈ ਔਰ ਮੈਂ ਸੂਤ ਚੈਰਿਟੀ ਫਾਊਂਡੇਸ਼ਨ ਵੱਲੋਂ ਸੋਨੂ ਸੂਦ ਔਰ ਮਾਲਵਿਕਾ ਸੂਦ ਪੰਜਾਬ ਨੂੰ ਜਿਵੇਂ ਬਾਕੀ ਸਭ ਪਿਆਰ ਕਰਦੇ ਉਹ ਵੀ ਅਸੀਂ ਵੀ ਪਿਆਰ ਕਰਦੇ ਔਰ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਉਸ ਪਰਿਵਾਰ ਤੱਕ ਉਹ ਜ਼ਰੂਰਤ ਵਾਲੀ ਚੀਜ਼ ਪਹੁੰਚਾਈਏ ਜਿਸ ਦੀ ਉਹਨਾਂ ਨੂੰ ਲੋੜ ਹੈ ਚਾਹੇ ਉਤਰ ਪਹਿਲਾ ਹੋਣ ਮਸਕੀਟੋ ਨੈਟ ਸੋਨ ਚਾਹੇ ਖਾਨਵਨੀਏ ਚੀਜ਼ਾਂ ਹੋਣ ਔਰ ਚਾਹੇ ਦਵਾਈਆਂ ਹੋਣ ਕੋਸ਼ਿਸ਼ ਇਹ ਹੈ ਕਿ ਉਸ ਹਰ ਲੋੜਵੰਦ ਪਰਿਵਾਰ ਲਈ ਪਹੁੰਚੇ ਜਿਨ੍ਹਾਂ ਦੇ ਸਿਰ ਤੇ ਅਜੇ ਛੱਤ ਨਹੀਂ ਹੈ ਔਰ ਔਰ ਕਹਿੰਦੇ ਕਿ ਹੁਣ ਜਿਹੜਾ ਹੈਗਾ ਪਾਣੀ ਦਾ ਫਲੋ ਇੰਨਾ ਜ਼ਿਆਦਾ ਹੋ ਗਿਆ ਲੇਕਿਨ ਜਦ ਫਲੋ ਡਾਊਨ ਜਾਊਗਾ ਅਸਲੀ ਜਿਹੜਾ ਚੈਲੰਜ ਹੈ ਉਹਦੋਂ ਆਉਣ ਵਾਲਾ ਹੈ ਲੇਕਿਨ ਮੈਂ ਵਿਸ਼ਵਾਸ ਦਿਲਾਣੀ ਹੈ ਲੋਗਾਂ ਨੂੰ ਤੁਸੀਂ ਘਬਰਾਣਾ ਨਹੀਂ ਤੁਹਾਡੀ ਬੇਟੀ ਤੁਹਾਡੀ ਭੈਣ ਉਦੋਂ ਵੀ ਤੁਹਾਡੇ ਕਰਦੇ ਅੱਗੇ ਖੜੀ ਹੋਊਗੀ ਤੁਹਾਡੀ ਮਦਦ ਕਰਨ ਤੁਹਾਡੇ ਕੋਲ ਕੱਲ ਵੀ ਇਤਨਾ ਮਾਨ ਦਿੱਤਾ ਗਿਆ ਹੱਟ ਵੀ ਤੁਸੀਂ ਯਾਰੋ ਕਿਸ ਤਰ੍ਹਾਂ ਦੇ ਹਾਲਾਤ ਨੇ ਹਾਲਾਤ ਬਹੁਤ ਹੀ ਖਰਾਬ ਹੈ ਜਿਹੜੇ ਕੱਲ ਪਿੰਡ ਵਿੱਚ ਗਏ ਸੀ ਉੱਥੇ ਦਾ ਇੱਕ ਪਿੰਡ ਪੂਰਾ ਉਹਨਾਂ ਨੇ ਰੈਸਕਿਊ ਕਰ ਲਿਆ ਜਿਹੜੀ ਫੈਮਲੀਆਂ ਜਿਹੜੀ ਹੈਗੀ ਹੈ 40 ਦੇ ਕਰੀਬ ਪਿੰਡੋਂ ਬਾਹਰ ਕੱਢ ਲਏ ਕਿਉਂਕਿ ਸਾਰਾ ਪਿੰਡ ਹੀ ਪਾਣੀ ਦੇ ਵਿੱਚ ਲੁਕ ਚੁੱਕਾ ਕਿਤੇ ਨਾ ਕਿਤੇ ਲੋਕ ਜਿਹੜੇ ਆ ਬਹੁਤ ਹੀ ਮਯੂਸ ਹੈ ਕਿਉਂਕਿ ਜਦ ਘਰ ਚ ਛੱਤ ਨਾ ਰਵੇ ਜਿੱਥੋਂ ਰੋਟੀ ਕਮਾਉਂਦੇ ਉਹ ਜਗਾ ਨਾ ਰਵੇ ਤੇ ਬਹੁਤ ਹੀ ਜਿਹੜਾ ਆਪੋ ਵੇਖਿਆ ਬਲੈਂਕ ਲੱਗਦਾ ਲੇਕਿਨ ਇਹ ਵਿਸ਼ਵਾਸ ਦਿਲਾਣੇ ਹੋ ਪਰਿਵਾਰਾਂ ਨੂੰ ਕਿ ਜ਼ਰੂਰ ਸਾਡੇ ਵਰਗੀਆਂ ਸਾਰੀਆਂ ਐਨ ਜੀਓਜ਼ ਮਿਲ ਕੇ ਤੁਹਾਡੇ ਨਾਲ ਖੜ੍ਹੀ ਹੈ ਔਰ ਵੱਤ-ਵੱਤ ਮਦਦ ਕਰਨਗੇ ਜੇ ਗੱਲ ਕਰੀਏ ਰਾਸ਼ਨ ਉੱਤੇ ਪਹੁੰਚ ਰਿਹਾ ਹੈਗਾ ਜ਼ਰੂਰਤ ਦਾ ਸਮਾਨ ਵੀ ਪਹੁੰਚ ਰਿਹਾ ਪਰ ਮਹਿਲਾਵਾਂ ਦੀ ਜਿਹੜਾ ਜ਼ਰੂਰਤ ਦਾ ਸਮਾਨ ਆ ਉੱਤੇ ਬਹੁਤ ਘੱਟ ਪਹੁੰਚ ਰਿਹਾ ਹੈਗਾ ਉਹਨੂੰ ਕਿਵੇਂ ਦੇ ਬਿਲਕੁਲ ਮਹਿਲਾਵਾਂ ਦਾ ਸਮਾਨ ਜਿਹੜਾ ਅਸੀਂ ਵੀ ਦੇ ਰਹੇ ਹੈਗੇ ਜੋ ਬੇਸਿਕ ਉਹਨਾਂ ਦੀਆਂ ਨੀਡਜ਼ ਹੈਗੀਆਂ ਲੇਡੀਜ਼ ਦੀਆਂ ਉਹ ਅਸੀਂ ਆਪਣੇ ਰਾਸ਼ਨ ਦੀ ਹਰ ਇੱਕ ਕਿੱਟ ਦੇ ਵਿੱਚ ਪਾ ਰਹੇ ਹੈਗੇ ਕਿਉਂਕਿ ਜਿਹੜਾ ਬੱਚੇ ਔਰ ਲੇਡੀਜ਼ ਦਾ ਜਿਹੜਾ ਸਮਾਨ ਹੈ ਉਹਨਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਇਹ ਬੇਸਿਕ ਨੈਸੈਸਿਟੀ ਹੈ ਔਰ ਜ਼ਰੂਰਤ ਹੈ ਕਿ ਜਿਹੜਾ ਤੁਸੀਂ ਰਾਸ਼ਨ ਵੀ ਦੇਣੇ ਹੋ ਜੇ ਤੁਸੀਂ ਇਨਸਟੈਂਟ ਰਾਸ਼ਨ ਦੋਗੇ ਜ਼ਿਆਦਾ ਅੱਛਾ ਕਿਉਂਕਿ ਉੱਥੇ ਰਸੋਈ ਹੀ ਨਹੀਂ ਹੈ ਪਕਾਣ ਲਈ ਤੇ ਉਹ ਕਿੱਥੋਂ ਪਕਾਵਾਂਗੇ ਜੇ ਇਨਸਟੈਂਟ ਚੀਜ਼ਾਂ ਹੋਣਗੀਆਂ ਫਿਰ ਵੀ इजीली ਉਹ ਖਾਣਾ ਬਣਾ ਸਕਦੇ ਆ ਮੈਮ ਜਾਨਵਰਾਂ ਨੂੰ ਲੈ ਕੇ ਜੇ ਗੱਲ ਕਰੀਏ ਪਸ਼ੂਆਂ ਨੂੰ ਲੈ ਕੇ ਚਾਰੇ ਦੀ ਜਾਂ ਹੋਰ ਕਈ ਜਿਹੜੀਆਂ ਸਹਾਇਤਾ ਦੀ ਲੋੜ ਆ ਉਹ ਬਿਲਕੁਲ ਜਿਹੜਾ ਜਾਨਵਰਾਂ ਦਾ ਚਾਰਾ ਹੈਗਾ ਉਹ ਅਸੀਂ ਵੀ ਉਪਰਾਲਾ ਕਰ ਰਹੇ ਲੋਕ ਦੇ ਰਹੇ ਕੱਲ ਵੀ ਜਦ ਅਸੀਂ ਗਏ ਆ ਇੱਕ ਫੈਮਲੀ ਨੇ ਦੱਸਿਆ ਕਿ ਜੀ ਚਾਰਾ ਸਾਡਾ ਸਾਰਾ ਗਿੱਲਾ ਹੋ ਗਿਆ ਮੈਮ ਮੀਂਹ ਦੇ ਕਰ ਉਸ ਪਿੰਡ ਦੇ ਵਿੱਚ ਵੀ ਅਸੀਂ ਜਿਹੜਾ ਚਾਰਾ ਪਹੁੰਚਾ ਕਰਾਂਗੇ ਕਦੇ ਦਿਨ ਦੇ ਵਿੱਚ ਕਿਉਂਕਿ ਕਿਤੇ ਨਾ ਕਿਤੇ ਪੈਨਿਕ ਬਹੁਤ ਹੋਇਆ ਹੋਇਆ ਸਮਾਨ ਮਿਲ ਹੀ ਨਹੀਂ ਰਿਹਾ ਪ੍ਰੋਪਰ ਚਾਹੇ ਉਹ ਬੋਟਸਨ ਚਾਹੇ ਚਾਰਾ ਹੋਵੇ ਲੇਕਿਨ ਇਹ ਕਿ ਸੂਚ ਚੈਰਿਟੀ ਫਾਊਂਡੇਸ਼ਨ ਵਾਲੋ ਹਰ ਇੱਕ ਉਹ ਚੀਜ਼ ਪਹੁੰਚਾਈ ਜਾਊਗੀ ਜਿਹੜੇ ਹਰ ਪੀੜਿਤ ਪਰਿਵਾਰਾਂ ਨੂੰ ਚਾਹੀਦੀ ਹੈ ਸਾਨੂੰ ਸੂਜ ਜੀ ਵੱਲੋਂ ਕੋਰੋਨਾ ਕਾਲ ਦੇ ਵਿੱਚ ਵੀ ਕਾਫੀ ਲੋਕਾਂ ਦੀ ਮਦਦ ਕੀਤੀ ਗਈ ਹੁਣ ਵੀ ਉਹਨਾਂ ਨੇ ਉਹ ਵੀਡੀਓ ਵਾਇਰਲ ਕੀਤੀ ਕਿ ਜਿਸ ਵਿੱਚ ਉਹਨਾਂ ਨੇ ਤੁਹਾਨੂੰ ਕਿਹਾ ਹੈਗਾ ਵੀ ਪੰਜਾਬ ਦੇ ਵਿੱਚ ਸਹਾਇਤਾ ਕੀਤੀ ਜਾਵੇ ਇਹ ਗੱਲ ਕਰੀ ਮੋਗਾ ਜਿਲ੍ਹੇ ਤੋਂ علاوہ ਹੋਰ ਵੀ ਜਿਲ੍ਹਿਆਂ ਵਿੱਚ ਤੁਹਾਡੇ ਵੱਲੋਂ ਸਪਰਦਿਤ ਕੀਤੀ ਜਾਵੇ ਬਿਲਕੁਲ ਦੇ ਅਸੀਂ ਫਿਰੋਜ਼ਪੁਰ ਫਾਜ਼ਲ ਕਾ ਸਾਰੇ ਜਗ੍ਹਾ ਤੇ ਜਾਵਾਂਗੇ ਸੂ ਚੈਰਿਟੀ ਫਾਊਂਡੇਸ਼ਨ ਕੇ ਲਈ ਪੰਜਾਬ ਚ ਨਹੀਂ ਹੈਲਪ ਕਰੀ ਜੰਮੂ ਵਿੱਚ ਵੀ ਕਰੀ ਹੈ ਹਰਿਆਣਾ ਸਾਰਾ ਸੀ ਕਵਰ ਕਰ ਰਹੇ ਹੁਣ ਉੱਥੇ ਸਾਡੀਆਂ ਟੀਮਸ ਲੱਗੀਆਂ ਹੋਈਆਂ ਪੰਜਾਬ ਦੀ ਡਿਊਟੀ ਭਰਾ ਨੇ ਮੇਰੀ ਇੱਥੇ ਲਗਾਈ ਔਰ ਪੰਜਾਬ ਚ ਇੱਕ ਇੱਕ ਜਗ੍ਹਾ ਜਿਹੜੀ ਹੈਗੀ ਆਪਾਂ ਨੂੰ ਪਤਾ ਹੈ ਔਰ ਕੋਸ਼ਿਸ਼ ਇਹੀ ਹੈ ਕਿ ਮਦਦ ਜਿਹੜੀ ਹੈ ਉਹ ਸਹੀ ਹੱਥਾਂ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਵਾਕਈ ਲੋੜਵੰਦ ਹੈ ਇਸ ਸਸਤਾਵ ਰਾਸ਼ਨ ਦਾ ਲੈ ਕੇ ਜਾ ਰਹੀ ਹੈ ਪਰ ਸਹੀ ਹੱਥ ਜਿੱਦੇ ਪਹੁੰਚਦਾ ਹੈਗਾ ਆਪਕੀ ਸਸਤਾ ਵੱਲੋਂ ਕਿਸ ਤਰ੍ਹਾਂ ਦਾ ਪ੍ਰਭਾਵ ਪਵੇਗਾ ਅ ਕੱਲ ਮੇਰੀ ਟੀਮ ਪਹਿਲਾ ਸਵੇਰ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਮਿਲ ਕੇ ਆਈ ਹੈ ਪੰਚਾਇਤ ਨੂੰ ਇੱਕ ਅਸੀਂ ਪ੍ਰੋਪਰ ਲਿਸਟ ਬਣਾਈ ਹੈ ਪੂਰੇ ਪਿੰਡ ਦੇ ਪਰਿਵਾਰਾਂ ਦੀ ਔਰ ਜਦ ਅਸੀਂ ਕੱਲ ਰਾਸ਼ਨ ਵਿੱਚ ਡਿਸਟ੍ਰੀਬਿਊਟ ਕੀਤਾ ਸੀ ਨਾਮ ਪ੍ਰੋਪਰ ਲੈ ਕੇ ਉਹਨਾਂ ਪਰਿਵਾਰਾਂ ਦਾ ਫੇਰ ਉਹਨਾਂ ਦੇ ਹੱਥੀਂ ਸਮਾਨ ਫੜਾਇਆ ਕਿਉਂਕਿ ਕਿਤੇ ਨਾ ਕਿਤੇ ਐਨ ਜੀਓਜ਼ ਜਿਹੜੀਆਂ ਹੈਗੀਆਂ ਉਹ ਸਮਾਨ ਦੇ ਰਹੀਆਂ ਉਹ ਪੰਚਾਇਤਾਂ ਕੋਲ ਰੱਖ ਰਹੀਆਂ ਲੇਕਿਨ ਸਹੀ ਜਗ੍ਹਾ ਤੇ ਪਹੁੰਚ ਨਹੀਂ ਰਿਹਾ ਜਿਹੜੇ ਵਾਕੀ ਲੋੜਵੰਦ ਹੈ ਲੈ ਕੇ ਉਹਨਾਂ ਦੇ ਹੱਥ ਵਿੱਚ ਸਮਾਨ ਫੜਾਇਆ ਕਿਤੇ ਨਾ ਕਿਤੇ ਜਿਹੜੀ ਸੈਟੀਸਫੈਕਸ਼ਨ ਲੈਵਲ ਹੈ ਉਹਨਾਂ ਦੀ ਨਮ ਅੱਖਾਂ ਵਿੱਚ ਆਪਾਂ ਦੇਖ ਸਕਦੇ ਹਾਂ ਜਿਨ੍ਹਾਂ ਨੂੰ ਵਾਕੀ ਲੋੜ ਹੈ ਜੇ ਗੱਲ ਕਰੀਏ ਤਾਂ ਜਿਵੇਂ ਰਾਸ਼ਨ ਦਾ ਸੰਸਥਾਨ ਬਹੁਤ ਲੈ ਕੇ ਜਾ ਰਹੀਆਂ ਔਰ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਦ ਵਿੱਚ ਇੱਕ ਪਰਿਵਾਰ ਨੇ 40 ਗੱਟੇ ਜਿਹੜੇ ਸਟੋਰ ਕਰਕੇ ਰੱਖੇ ਸੀਗੇ ਜਿਨ੍ਹਾਂ ਦੀ ਯੂਰਤ ਨਹੀਂ ਸੀਗੀ ਕੀ ਮੈਸੇਜ ਹੋਊਗਾ ਇਹੋ ਜਿਹੇ ਲੋਕਾਂ ਨੂੰ ਮੈਂ ਕੱਲ ਵੀ ਜਦੋਂ ਉੱਥੇ ਸੀਗੀ ਮੈਂ ਉਹਨਾਂ ਨੂੰ ਉਹੀ ਕਿਹਾ ਸੀ ਕਿ ਬਈ ਅੱਜ ਜੇ ਮੈਂ ਰਾਸ਼ਨ ਦੇਣ ਆਈਏ ਤੁਸੀਂ ਉਹ ਪਰਿਵਾਰ ਅੱਗੇ ਆਈਓ ਜਿਹੜੇ ਵਾਕੀ ਲੋੜਵੰਦੇ ਆ ਜੇ ਤੁਸੀਂ ਲੋੜਵੰਦੀ ਦੇ ਤੁਸੀਂ ਉਹ ਪਰਿਵਾਰਾਂ ਦੇ ਹੱਥੋਂ ਉਹਨਾਂ ਦੇ ਜਿਹੜਾ ਜ਼ਰੂਰਤ ਹੈ ਇਹ ਚੀਜ਼ਾਂ ਨਾ ਚਿਨੀਓ ਕਿਉਂਕਿ ਸਮਾਂ ਬਹੁਤ ਹੀ ਖਰਾਬ ਚੱਲ ਰਿਹਾ ਹੈ ਫਲੱਡ ਪੂਰੇ ਪੰਜਾਬ 'ਚ ਆਇਆ ਹੋਇਆ ਜੇ ਆਪਾਂ ਨੂੰ ਲੋੜ ਨਹੀਂ ਤਾਂ ਤੁਸੀਂ ਬਿਲਕੁਲ ਵੀ ਨਾ ਸਮਾਨ ਲੋ ਜੇ ਲੋੜ ਹੈ ਤਾਂ ਹੀ ਤੁਸੀਂ ਜਿਹੜੀ ਇਹ ਚੀਜ਼ ਲਈਓ ਤਾਂ ਕਿ ਸਹੀ ਹੱਥਾਂ 'ਚ ਪਹੁੰਚ ਸਕੇ